ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ ਦਸ ਵੱਡੀਆਂ ਖਬਰਾਂ ਤੇ। ਬਠਿੰਡਾ ਜ਼ਿਲ੍ਹੇ ਵਿੱਚ ਸਕੂਲ ਦੀ ਕੰਧ ਉੱਤੇ ਲਿਖੇ ਗਏ ਖਾਲਿਸਤਾਨੀ ਨਾਅਰੇ। ਤਲਵੰਡੀ ਸਾਬੋ ਦੇ ਮਾਨਾਵਾਲਾ ਪਿੰਡ ਵਿੱਚ ਬੁੱਧਵਾਰ ਦੇਰ ਰਾਤ ਨੂੰ ਅਣਪਛਾਤੇ ਵਿਅਕਤੀਆਂ ਨੇ ਲਿਖੇ ਨਾਅਰੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨਾਅਰੇ ਮਿਟਾ ਕੇ ਮਾਮਲਾ ਕੀਤਾ ਦਰਜ। ਅਮਰੀਕਾ ਦੇ ਕੈਲੀਫੋਰਨੀਆ ਵਿੱਚ ਵਾਪਰੇ ਸੜਕ ਹਾਦਸੇ ਵਿੱਚ ਸ਼ਾਮਿਲ ਜਸ਼ਨਪ੍ਰੀਤ ਸਿੰਘ ਦੇ ਪਿਤਾ ਆਏ ਮੀਡੀਆ ਅੱਗੇ, ਕਿਹਾ ਸਾਡਾ ਬੇਟਾ ਨਹੀਂ ਕਰਦਾ ਨਸ਼ੇ, ਜਸ਼ਨਪ੍ਰੀਤ ਬਚਪਨ ਤੋਂ ਹੀ ਹੈ ਗੁਰਸਿੱਖ। ਟਰੱਕ ਵੱਲੋਂ ਹੋਰ ਵਾਹਨਾਂ ਨੂੰ ਟੱਕਰ ਮਾਰਨ ਕਾਰਨ ਤਿੰਨ ਲੋਕਾਂ ਦੀ ਹੋਈ ਸੀ ਮੌਤ, ਚਾਰ ਜਣੇ ਹੋਏ ਸਨ ਜ਼ਖਮੀ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਿਆ ਸੀ ਜਸ਼ਨਪ੍ਰੀਤ। ਸੀਐਮ bhagwant mann ਵੱਲੋਂ ਵੱਡਾ ਐਲਾਨ, ਸੀਐਮ ਫਲਾਇੰਗ ਸਕੁਐਡ ਦਾ ਕੀਤਾ ਗਠਨ। ਸੂਬੇ ਵਿੱਚ ਬਣ ਰਹੀਆਂ ਲਿੰਕ ਸੜਕਾਂ ਦੀ ਗੁਣਵੱਤਾ ਦੀ ਜਾਂਚ ਕਰਨ ਦੇ ਲਈ ਲਿਆ ਫੈਸਲਾ। ਪੰਜਾਬ ਮੰਡੀ ਬੋਰਡ ਅਤੇ ਲੋਕ ਨਿਰਮਾਣ ਵਿਭਾਗ ਦੇ ਸੀਨੀਅਰ ਅਧਿਕਾਰੀ ਫਲਾਇੰਗ ਸਕੁਐਡ ਵਿੱਚ ਸ਼ਾਮਿਲ। ਅੰਮ੍ਰਿਤਸਰ ਸਰਹੱਦ ਉੱਤੇ ਚਾਰ ਡਰੋਨ ਅਤੇ ਹੈਰੋਇਨ ਬਰਾਮਦ। ਬੀਐਸਐਫ ਨੇ ਪਿੰਡ ਚੱਕ ਅੱਲਾ ਬਖਸ਼ ਨੇੜੇ ਦੋ ਡਰੋਨ ਅਤੇ ਪਿੰਡ ਰੋੜੋਵਾਲਾ ਨੇੜੇ ਇੱਕ ਡਰੋਨ ਕੀਤਾ ਬੇਅਸਰ। ਇਸ ਸਾਲ ਦੌਰਾਨ ਹੁਣ ਤੱਕ ਬੀਐਸਐਫ ਦੋ ਸੌ ਤੋਂ ਵੱਧ ਡਰੋਨ ਕਰ ਚੁੱਕੀ ਹੈ ਬਰਾਮਦ। ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਵਿੱਚ ਇੱਕ ਸਰਕਾਰੀ ਹਸਪਤਾਲ ਦੀ ਮਹਿਲਾ ਡਾਕਟਰ ਨੇ ਹੋਟਲ ਵਿੱਚ ਲਿਆ ਫਾਹਾ। ਹੱਥ ਤੇ ਸੁਸਾਈਡ ਨੋਟ ਲਿਖ ਦੋ ਪੁਲਿਸ ਮੁਲਾਜ਼ਮਾਂ ਤੇ ਲਗਾਏ ਜਬਰ ਜਨਾਹ ਦੇ ਇਲਜ਼ਾਮ। ਪੰਜ ਮਹੀਨਿਆਂ ਤੋਂ ਬਲਾਤਕਾਰ ਅਤੇ ਮਾਨਸਿਕ ਤਸੀਹੇ ਦੇਣ ਦਾ ਕੀਤਾ ਜ਼ਿਕਰ। ਸਬ ਇੰਸਪੈਕਟਰ ਗੋਪਾਲ ਬਦਾਨੇ ਅਤੇ ਪੁਲਿਸ ਕਰਮਚਾਰੀ ਪ੍ਰਸ਼ਾਂਤ ਬਾਕਰ ਤੇ ਲਾਏ ਦੋਸ਼। ਮਹਾਰਾਸ਼ਟਰ ਮਹਿਲਾ ਕਮਿਸ਼ਨ ਨੇ ਵੀ ਮਾਮਲੇ ਦਾ ਲਿਆ ਨੋਟਿਸ। ਆਂਧਰਾ ਪ੍ਰਦੇਸ਼ ਵਿੱਚ ਹੈਦਰਾਬਾਦ ਤੋਂ ਬੈਂਗਲੁਰੂ ਜਾ ਰਹੀ ਪ੍ਰਾਈਵੇਟ ਬੱਸ ਨੂੰ ਲੱਗੀ ਅੱਗ, ਵੀਹ ਜਣਿਆਂ ਦੀ ਹੋਈ ਮੌਤ। ਦੋ ਪਹੀਆ ਵਾਹਨ ਨਾਲ ਟੱਕਰ ਤੋਂ ਬਾਅਦ ਲੱਗੀ ਅੱਗ। ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸੀਐਮ ਚੰਦਰਬਾਬੂ ਨਾਇਡੂ ਸਣੇ ਕਈ ਲੀਡਰਾਂ ਨੇ ਦੁੱਖ ਦਾ ਕੀਤਾ ਪ੍ਰਗਟਾਵਾ। ਪ੍ਰਧਾਨ ਮੰਤਰੀ ਰਾਹਤ ਫੰਡ ਵਿੱਚੋਂ ਮ੍ਰਿਤਕਾਂ ਦੇ ਵਾਰਸਾਂ ਨੂੰ ਦੋ ਦੋ ਲੱਖ ਰੁਪਏ ਅਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਮੁਆਵਜ਼ੇ ਦਾ ਐਲਾਨ। ਪੰਜਾਬੀ ਗਾਇਕ ਗੁਲਾਬ ਸਿੱਧੂ ਨੇ ਹੱਥ ਜੋੜ ਕੇ ਸਰਪੰਚਾਂ ਤੋਂ ਮੰਗੀ ਮਾਫੀ, ਨਵੇਂ ਗੀਤ ਨੂੰ ਲੈ ਕੇ ਵਧਿਆ ਵਿਵਾਦ। ਵੀਡੀਓ ਸਾਂਝਾ ਕਰਦੇ ਹੋਏ ਕੈਪਸ਼ਨ ਵਿੱਚ ਲਿਖਿਆ, ਸਾਰੇ ਸਰਪੰਚ ਸਾਹਿਬਾਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ। ਅਸੀਂ ਗਾਣੇ ਵਿੱਚ ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰਿਆ ਸੀ। ਸਾਡਾ ਕਿਸੇ ਵੀ ਭਰਾ ਨਾਲ ਕੋਈ ਵੀ ਰੌਲਾ ਨਹੀਂ ਹੈ, ਪਰ ਫਿਰ ਵੀ ਜਿਹੜੇ ਭਰਾਵਾਂ ਨੂੰ ਇਸ ਗੱਲ ਤੇ ਰੋਸ ਹੈ, ਅਸੀਂ ਉਹਨਾਂ ਸਾਰਿਆਂ ਕੋਲੋਂ ਮਾਫੀ ਮੰਗਦੇ ਹਾਂ। ਭੁੱਲ ਚੁੱਕ ਮਾਫ ਬਾਈ ਜੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸਮਾਗਮ ਲਈ ਕੈਬਨਿਟ ਮੰਤਰੀਆਂ ਨੇ ਮਹਾਰਾਸ਼ਟਰ, ਝਾਰਖੰਡ ਅਤੇ ਦਿੱਲੀ ਦੇ ਮੁੱਖ ਮੰਤਰੀਆਂ ਨੂੰ ਦਿੱਤਾ ਸੱਦਾ। ਤਾਂ ਪੰਜਾਬ ਦੇ ਕੈਬਨਿਟ ਮੰਤਰੀਆਂ ਨੇ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀਆਂ ਨਾਲ ਕੀਤੀ ਮੀਟਿੰਗ, ਪੰਜਾਬ ਵਿੱਚ ਆਉਣ ਦਾ ਦਿੱਤਾ ਸੱਦਾ।
ਦਸਵੀਂ ਪਾਸ ਨੌਜਵਾਨਾਂ ਲਈ ਸਰਕਾਰੀ ਨੌਕਰੀ ਦਾ ਸੁਨਹਿਰੀ ਮੌਕਾ, ਬੀਐਸਐਫ ਕਾਂਸਟੇਬਲ ਜੀਡੀ ਦੀਆਂ ਤਿੰਨ ਸੌ ਇਕਾਨਵੇਂ ਪੋਸਟਾਂ ਲਈ ਰਜਿਸਟ੍ਰੇਸ਼ਨ ਸ਼ੁਰੂ, ਚਾਰ ਨਵੰਬਰ ਦੋ ਹਜ਼ਾਰ ਪੱਚੀ ਤੱਕ ਆਨਲਾਈਨ ਮੋਡ ਰਾਹੀਂ ਕੀਤਾ ਜਾ ਸਕਦਾ ਹੈ ਅਪਲਾਈ। ਭਾਰਤ ਤੋਂ ਬਾਅਦ ਪਾਕਿਸਤਾਨ ਉੱਤੇ ਤਾਲਿਬਾਨ ਨੇ ਕੀਤੀ ਵਾਟਰ ਸਟ੍ਰਾਈਕ, ਕੁਨਾਰ ਨਦੀ ਤੇ ਡੈਮ ਬਣਾ ਕੇ ਪਾਣੀ ਰੋਕਣ ਦਾ ਕੀਤਾ ਐਲਾਨ। ਤਾਲਿਬਾਨ ਦੇ ਕਾਰਜਕਾਰੀ ਜਲ ਮੰਤਰੀ ਮੁੱਲਾ ਅਬਦੁਲ ਲਤੀਫ ਮੁਨਸਰ ਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਕੀਤਾ ਜ਼ਿਕਰ, ਕਿਹਾ ਅਫਗਾਨਾਂ ਨੂੰ ਆਪਣੇ ਪਾਣੀ ਦਾ ਪ੍ਰਬੰਧਨ ਕਰਨ ਦਾ ਹੈ ਅਧਿਕਾਰ, ਘਰੇਲੂ ਕੰਪਨੀਆਂ ਕਰਨਗੀਆਂ ਡੈਮ ਦੀ ਉਸਾਰੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।